Welcome to Khanna News Live. ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਥੀ ਅਤੇ ਅਨੰਨ ਸ਼ਰਧਾਲੂ ਭਾਈ ਮਰਦਾਨਾ ਜੀ ਦਾ 566ਵਾਂ ਜਨਮ ਦਿਹਾੜਾ Khanna ਨੇੜਲੇ ਪਿੰਡ ਕੌੜੀ ਦੇ ਗੁਰਦੁਆਰਾ ਰਵਿਦਾਸ ਸਾਹਿਬ ਵਿਖੇ ਮਨਾਇਆ ਗਿਆ। ਇਸ ਮੌਕੇ ਸੁਸਾਇਟੀ ਦੇ ਸੂਬਾ ਮੀਤ ਪ੍ਰਧਾਨ ਜੀਤ ਖਾਨ ਗੋਰੀਆ, ਬੰਟੀ ਕੁਢਾਣੀ, ਸਰਦਾਰਾ ਸਿੰਘ, ਗਾਇਕ ਅਨਵਰ ਪਾਲੀ ਅਤੇ ਵਿਧਾਇਕ ਸੌਂਦ ਦੇ ਪਿਤਾ ਭੁਪਿੰਦਰ ਸਿੰਘ ਸੌਂਦ ਨੇ ਦੱਸਿਆ ਕਿ ਇਸ ਮੌਕੇ ਪਾਠਾਂ ਦੇ ਭੋਗ ਉਪਰੰਤ ਗਿਆਨੀ ਹਰਪ੍ਰੀਤ ਸਿੰਘ ਅਤੇ ਭਾਈ ਬਲਵੀਰ ਸਿੰਘ ਦੇ ਜਥੇ ਵੱਲੋਂ ਗੁਰਬਾਣੀ ਕੀਰਤਨ ਤੇ ਕਥਾ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਆਈਆਂ ਸੰਗਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ।
ਕੀ ਨਾਮ ਹੈ ਤੁਹਾਡਾ?
ਬੰਟ ਘੁੜਾਣੀ ਵਿਸ਼ਵ।
ਬੰਟੀ ਘੁੜਾਣੀ ਜੀ, ਅੱਜ ਸਮਾਗਮ ਬਾਰੇ ਕੀ ਕਹਿਣਾ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ ਰਜਿਸਟਰ ਪੰਜਾਬ ਦੇ ਪ੍ਰਧਾਨ ਸਾਹਿਬ, ਮੈਂਬਰ ਸਾਹਿਬਾਨਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਪਿੰਡ ਕੌੜੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਰਮ ਮਿੱਤਰ ਭਾਈ ਮਰਦਾਨਾ ਜੀ ਦਾ 566ਵਾਂ ਜਨਮ ਦਿਹਾੜਾ ਮਨਾ ਰਹੇ ਆ। ਇਹਦੇ ਵਿੱਚ ਰਾਗੀ ਢਾਡੀ ਤੇ ਕੀਰਤਨੀ ਜਥੇ ਆਏ ਹੋਏ ਨੇ ਤੇ ਲੰਗਰ ਚੱਲ ਰਿਹਾ ਤੇ ਬਾਕੀ ਨਾਨਕ ਲੇਵਾ ਸੰਗਤਾਂ ਦਾ ਤੇ ਦੂਰੋਂ ਨੇੜੋਂ ਜਿਹੜੇ ਪਿੰਡਾਂ ਤੋਂ ਸੰਗਤਾਂ ਆਈਆਂ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਪ੍ਰਧਾਨ ਸਾਹਿਬ ਮੀਤ ਪ੍ਰਧਾਨ ਜੀਤ ਗੋਰੀਆ ਜੀ ਦਾ ਵੀ ਬਹੁਤ ਧੰਨਵਾਦ ਤੇ ਬਾਕੀ ਜਿਹੜੇ ਹੋਰ ਸਾਡੇ ਮੈਂਬਰ ਸਾਹਿਬਾਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਐਡਾ ਉਪਰਾਲਾ ਕਰਕੇ ਇੱਥੇ ਪਿੰਡ ਕੌੜੀ ਦੇ ਵਿੱਚ ਐਡਾ ਵੱਡਾ ਅੱਜ ਪ੍ਰੋਗਰਾਮ ਰੱਖਿਆ ਗਿਆ। ਵਿਸ਼ਵ ਰਬਾਬੀ ਭਾਈ ਮਰਦਾਨਾ ਵੈਲਫੇਅਰ ਸੁਸਾਇਟੀ ਵੱਲੋਂ ਪੂਰੇ ਪੰਜਾਬ ਦੇ ਜਿੰਨੇ ਵੀ ਸੰਗਤਾਂ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਖਾਨ ਜੀ, ਅੱਜ ਕੀ ਪ੍ਰੋਗਰਾਮ ਹੈ ਜੀ ਇੱਥੇ ਕੌੜੀ ਦੇ ਵਿੱਚ ਜਿਹੜਾ ਸੰਸਥਾ ਵੱਲੋਂ ਰੱਖਿਆ ਗਿਆ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਤਾਂ ਸੁਖਮਨੀ ਸਾਹਿਬ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਥੀ ਰਬਾਬੀ ਭਾਈ ਮਰਦਾਨਾ ਜੀ ਦੇ 566ਵੇਂ ਪ੍ਰਕਾਸ਼ ਪੁਰਬ ਦੀਆਂ ਜਿੰਨੀਆਂ ਵੀ ਸੰਗਤਾਂ ਨੂੰ ਸਾਡੇ ਸਮੂਹ ਇਲਾਕਾ ਨਿਵਾਸੀ ਤੇ ਬਾਹਰੋਂ ਕੈਨੇਡਾ, ਅਮਰੀਕਾ ਸਭ ਤੋਂ ਉਹਨਾਂ ਨੂੰ ਬਹੁਤ ਵੱਡੀਆਂ ਇਸ ਸ਼ੁਭ ਭਾਈ ਮਰਦਾਨਾ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਇਹ 566ਵਾਂ ਭਾਈ ਮਰਦਾਨਾ ਜੀ ਦਾ ਜਨਮ ਦਿਹਾੜਾ ਤੇ ਸਾਡੇ ਇਲਾਕੇ ਦੇ ਸਮੂਹ ਨਗਰ ਦਾ ਬਹੁਤ ਵੱਡਾ ਸਹਿਯੋਗ ਆ ਤੇ ਜਿਹੜਾ ਹੈ ਭਾਈ ਮਰਦਾਨਾ ਜੀ ਦਾ ਸ਼੍ਰੋਮਣੀ ਭਗਤ ਰਵਿਦਾਸ ਜੀ ਦਾ ਗੁਰਦੁਆਰੇ ਦੇ ਵਿੱਚ ਮਨਾਇਆ ਗਿਆ ਪਿੰਡ ਕੌੜੀ ਵਿਖੇ। ਅਸੀਂ ਗੁਰੂ ਨਾਨਕ ਨਾਮ ਲੇਵਾ ਦਾ ਤੇ ਸਮੂਹ ਇਲਾਕਾ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਤੇ ਜਿਹੜਾ ਇੱਥੇ ਸਮਾਗਮ ਹੋ ਰਿਹਾ ਭਾਈ ਮਰਦਾਨਾ ਦੀ ਯਾਦ ਦੇ ਵਿੱਚ ਤੇ ਲੰਗਰ ਤੇ ਹੋਰ ਆਪਣੇ ਸ਼੍ਰੋਮਣੀ ਕਮੇਟੀ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਪਣੇ ਗੁਰਦੁਆਰਾ ਮੰਜੀ ਸਾਹਿਬ ਤੇ ਉਹਦੇ ਵਿੱਚੋਂ ਰਾਗੀ ਕਥਾਵਾਚਕ ਹਰਪ੍ਰੀਤ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਕਥਾਵਾਚਕ, ਉਹ ਆਪਣੀ ਕਥਾ ਦੇ ਰਾਹੀਂ ਭਾਈ ਮਰਦਾਨਾ ਦੀ ਜੀਵਨੀ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਤੇ ਭਾਈ ਬਲਵੀਰ ਸਿੰਘ ਜੀ ਰਾਗੀ ਦਾ ਜਥਾ ਉਹ ਵੀ ਲੋਕਾਂ ਨੂੰ ਕੀਰਤਨ ਦੇ ਰਾਹੀਂ ਆਨੰਦ ਮਾਣ ਰਹੀਆਂ ਨੇ ਸੰਗਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਨਵਰ ਜੀ, ਕੀ ਅੱਜ ਦਾ ਪ੍ਰੋਗਰਾਮ ਸੀ, ਕੀ ਕਹਿਣਾ ਜੀ?
ਅੱਜ ਜੀ ਭਾਈ ਮਰਦਾਨਾ ਵਿਸ਼ਵ ਰਬਾਬੀ ਕਮੇਟੀ ਵੱਲੋਂ ਪਿੰਡ ਕੌੜੀ ਦੇ ਵਿੱਚ ਬਾਬਾ ਸ੍ਰੀ ਗੁਰੂ ਰਵਿਦਾਸ ਜੀ ਦੇ ਗੁਰਦੁਆਰੇ ਦੇ ਵਿੱਚ ਇਹ ਜਿਹੜਾ 566ਵਾਂ ਉਹਨਾਂ ਦਾ ਜਨਮ ਦਿਹਾੜਾ ਪ੍ਰਕਾਸ਼ ਪੁਰਬ ਹੈ, ਉਹ ਮਨਾਇਆ ਜਾ ਰਿਹਾ ਹੈ ਜੀ। ਸਾਰੀਆਂ ਸੰਗਤਾਂ ਜੀ ਹੁੰਮ ਹੁਮਾ ਕੇ ਪਹੁੰਚੀਆਂ ਨੇ। ਅਸੀਂ ਸਾਰੇ ਨਗਰ ਵਾਸੀਆਂ ਨੂੰ, ਸਾਰੀ ਦੁਨੀਆ ਦੇ ਜਿੱਥੇ ਤੇ ਵੀ ਲੋਕ ਬੈਠੇ ਆ, ਸਾਰਿਆਂ ਨੂੰ ਬਾਬਾ ਮਰਦਾਨਾ ਜੀ ਦੇ ਜਨਮ ਦਿਹਾੜੇ ਦੀਆਂ, ਉਹਨਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਪੇਸ਼ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਅਤੇ ਮਾਣ ਦੀ ਗੱਲ ਹੈ ਕਿ ਜੋ ਕਿ ਆਪਣੇ ਰਹਿਬਰਾਂ ਦੇ ਅਸੀਂ ਪੁਰਬ ਮਨਾ ਰਹੇ ਹਾਂ। ਇਹੋ ਜਿਹੀਆਂ ਖੁਸ਼ੀਆਂ ਦੇ ਪਲ ਸਾਨੂੰ ਕਦੇ ਵੀ ਖੁੰਝਣੇ ਨਹੀਂ ਚਾਹੀਦੇ, ਖੁੰਝਣ ਦੇਣੇ ਨਹੀਂ ਚਾਹੀਦੇ। ਇਹ ਖੁਸ਼ੀ ਦੇ ਪਲ ਜੋ ਅੱਜ ਅਸੀਂ ਇੱਥੇ ਮਹਿਸੂਸ ਕਰ ਰਹੇ ਹਾਂ, ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ ਵੱਲੋਂ ਜੋ ਕਿ ਭਾਈ ਮਰਦਾਨਾ ਜੀ ਦੇ ਜਨਮ ਦਿਨ ਨੂੰ ਸਮਰਪਿਤ ਇਹ ਸਮਾਗਮ ਕਰਵਾਇਆ ਗਿਆ ਹੈ। ਕੀਰਤਨ ਕਥਾ ਵਿਚਾਰਾਂ ਦਾ ਸਮਾਗਮ ਹੈ। ਪਹਿਲਾਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਹੋਏ ਹਨ, ਉਪਰੰਤ ਕਥਾ ਹੋਈ ਹੈ। ਕਥਾ ਦੇ ਹੁਣ ਕੀਰਤਨ ਪ੍ਰਵਾਹ ਚੱਲ ਰਹੇ ਹਨ। ਇਸੇ ਤਰ੍ਹਾਂ ਨਗਰ ਨਿਵਾਸੀ ਸੰਗਤਾਂ ਵੱਲੋਂ ਬਹੁਤ ਸਹਿਯੋਗ ਦਿੱਤਾ ਜਾ ਰਿਹਾ ਹੈ। ਅਸੀਂ ਧੰਨਵਾਦੀ ਹਾਂ ਸਾਰੀਆਂ ਸੰਗਤਾਂ ਦੇ ਅਤੇ ਚੈਨਲ ਵਾਲਿਆਂ ਦੇ, ਜੋ ਕਿ ਸਾਡਾ ਇਹ ਸੁਨੇਹਾ ਸਾਰੇ ਵਿਸ਼ਵ ਤੱਕ ਪਹੁੰਚਾ ਰਹੇ ਹਨ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਜਿਹੜਾ ਸਮਾਗਮ ਕੌੜੀ ਦੇ ਵਿੱਚ ਤੁਸੀਂ ਪਹੁੰਚੇ ਸੀ, ਕੀ ਕਹਿਣਾ ਜੀ ਉਹਦੇ ਬਾਰੇ?
ਪਹਿਲਾਂ ਤਾਂ Khanna ਨਿਊਜ਼ ਲਾਈਵ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ। ਅੱਜ ਪਿੰਡ ਕੌੜੀ ਵਿਖੇ ਭਾਈ ਮਰਦਾਨਾ ਜੀ ਦੇ 566ਵੇਂ ਜਨਮ ਦਿਵਸ ਦੇ ਸੰਬੰਧ ਵਿੱਚ ਇੱਥੇ ਸਮਾਗਮ ਕੀਤੇ ਜਾ ਰਹੇ ਨੇ। ਇੱਥੇ ਮੁੱਖ ਕਥਾਵਾਚਕ ਤੇ ਮੰਜੀ ਸਾਹਿਬ ਗੁਰਦੁਆਰਾ ਤੋਂ ਹੈੱਡ ਕੀਰਤਨੀ ਜਥੇ ਇੱਥੇ ਆਏ ਹੋਏ ਨੇ, ਆਪਣੇ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਮੈਨੂੰ ਵੀ ਸਮਾਂ ਮਿਲਿਆ ਕਿ ਮੈਂ ਵੀ ਇਸ ਧਾਰਮਿਕ ਸਥਾਨ ਤੇ ਜਾ ਕੇ ਆਪਣੇ ਨਤਮਸਤਕ ਹੋਵਾਂ। ਮੈਂ ਜਦੋਂ ਇੱਥੇ ਆਇਆ ਤਾਂ ਇੱਥੇ ਜਿਹੜੀ ਵਿਸ਼ਵ ਰਬਾਬੀ ਮਰਦਾਨਾ ਜੀ ਦਾ ਇੱਥੇ ਸੁਸਾਇਟੀ ਵੱਲੋਂ ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ। ਸੋ ਪ੍ਰਮਾਤਮਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਪਣੀ ਮਿਹਰ ਰੱਖਣ, ਭਾਈ ਮਰਦਾਨਾ ਜੀ ਆਪਣੇ ਜੋ ਉਹਨਾਂ ਨੇ ਸਾਥ ਦਿੱਤਾ ਉੱਥੋਂ ਆਪਾਂ ਨੂੰ ਇੱਕ ਸਾਥੀ ਹੋਣ ਦਾ ਤੇ ਇੱਕ ਰਬਾਬੀ ਹੋਣ ਦਾ ਆਪਾਂ ਨੂੰ ਸੁਨੇਹਾ ਮਿਲਿਆ। ਆਪਾਂ ਜਦੋਂ ਮਹਾਰਾਜ ਨੂੰ ਕਿਸੇ ਕਿਸੇ ਤਰ੍ਹਾਂ ਦਾ ਕੋਈ ਖਿਆਲ ਆਉਂਦਾ ਸੀ ਤਾਂ ਉਹ ਖਿਆਲ ਨੂੰ ਆਪਣੇ ਰੰਗਤ ਦਿੰਦੇ ਸੀ। ਮਰਦਾਨਿਆਂ ਰਬਾਬ ਛੇੜ, ਬਾਣੀ ਆਈ ਹੈ। ਬਾਣੀ ਨੂੰ ਮੂਹਰੇ ਲਿਆਉਣ ਵਾਸਤੇ ਬਾਬੇ ਜੀ ਨੂੰ ਆਦੇਸ਼, ਮਰਦਾਨੇ ਆਦੇਸ਼ ਕਰਦੇ ਸੀ ਵੀ ਰਬਾਬ ਵਜਾ। ਰਬਾਬ ਦੇ ਵਿੱਚ ਐਸੀ ਕੋਈ ਤੰਤੀ ਆਵਾਜ਼ ਨਿਕਲਦੀ ਸੀ ਜਿਹਦੇ ਮਹਾਰਾਜ, ਪ੍ਰਭੂ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਪਰਮ ਪਰਮਾਤਮਾ ਵਿੱਚ ਲੀਨ ਹੋ ਕੇ ਆਪਣੀ ਬਾਣੀ ਦਾ ਉਚਾਰਨ ਕਰਦੇ ਸੀ। ਸੋ ਭਾਈ ਮਰਦਾਨਾ ਜੀ ਨੇ ਇੱਥੇ ਉਦਾਸੀਆਂ, ਗੁਰੂ ਨਾਨਕ ਜੀ ਨੇ ਉਦਾਸੀਆਂ ਕੀਤੀਆਂ, ਭਾਈ ਮਰਦਾਨਾ ਜੀ ਨੇ ਸਾਥ ਨਾਲ ਸਾਥ ਦਿੱਤਾ। ਜਦੋਂ ਵੀ ਕਿਤੇ ਅਸੀਂ ਵੀ ਲੋਕ ਕਿਤੇ ਜਾਂਦੇ ਹਾਂ, ਕਿਤੇ ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਅਸੀਂ ਵੀ ਕਹਿੰਦੇ ਚੱਲ ਯਾਰ ਆਪਾਂ ਕਿਤੇ ਆਪਾਂ ਦੋ ਬੰਦੇ ਇਕੱਠੇ ਹੋ ਕੇ ਜਾਈਏ। ਸੋ ਉਹਦੇ ਵਿੱਚ ਭਾਈ ਮਰਦਾਨਾ ਜੀ ਦਾ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦੇ ਵਿੱਚ ਬਹੁਤ ਸਹਿਯੋਗ ਰਿਹਾ ਹੈ। ਅੱਜ ਆਪਾਂ ਉਹਨਾਂ ਦਾ 566ਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਪਰਮ ਪਰਮਾਤਮਾ ਸਾਰਿਆਂ ਤੇ ਆਪਣੇ ਕਿਰਪਾ ਰੱਖੇ, ਸੁਸਾਇਟੀ ਤੇ ਕਿਰਪਾ ਰੱਖੇ, ਆਪਾਂ ਹਰ ਸਾਲ ਇਹੋ ਜਿਹੇ ਤਿਉਹਾਰ ਮਨਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khanna ਤੋਂ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਦਿੱਤੀ ਬਾਂਗ ਨਿਵਾਜ ਕਰਾਨਾ, ਦੂਜਾ ਰਬਾਬੀ ਮਰਦਾਨਾ। ਇੱਕ ਬਾਬਾ ਅਕਾਲ ਹੋ, ਦੂਜਾ ਰਬਾਬੀ ਮਰਦਾਨਾ।